ਹਾਂਜੀ ਬਾਈ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਪੰਜ ਤੁਹਾਨੂੰ ਕੱਟਾਂ ਦਿਖਾਉਣ ਲੱਗਿਆ, ਲਗਭਗ ਛੋਟੀ ਉਮਰ ਦੀਆਂ, ਠੀਕ ਆ। ਸਾਲ, ਸਵਾ ਸਾਲ, ਡੇਢ ਸਾਲ, ਇੰਨੀ ਕੁ ਉਮਰ ਦੇ ਘੇਰੇ 'ਚ ਤੁਹਾਨੂੰ ਪੰਜ ਕੱਟਾਂ ਦਿਖਾ ਦਾਂਗੇ। ਵਧੀਆ ਸਮਾਂ ਪਾਣਾ, ਠੀਕ ਆ। ਆ ਇਹਨੇ ਮਗਰ ਦੋ ਤਿੰਨ ਕੱਟੀਆਂ ਨੇ, ਇਹ ਸਾਰਾ ਮਤਲਬ ਜੈਡ ਬਲੈਕ ਸ਼ਾਹ ਕਲੇ ਆਪਾਂ ਕਹਿ ਸਕਦੇ, ਠੀਕ ਹੈ ਜੀ। ਤੇ ਟੋਟਲ ਪੰਜ ਆ ਕੱਟੀਆਂ, ਤੇ ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਊ ਤਸੱਲੀ ਉਹਦੀ ਆਪ ਕਰ ਲੂਗਾ। ਤੇ ਬਾਕੀ ਬਾਈ ਨਾਲ ਆਪਾਂ ਕਰਾਂਗੇ ਗੱਲਬਾਤ ਵੀ ਕੀ ਡਿਟੇਲ ਆ ਗਈ ਯਾਰ, ਰੇਟ ਰੂਟ ਉਹ ਤੁਹਾਨੂੰ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ, ਠੀਕ ਹੈ, ਨਿਬੇੜ ਦਾਂਗੇ। ਤੇ ਨਾਲ ਦੀ ਨਾਲ ਆਪਣੇ Bhag Singh Farm ਚੈਨਲ ਨੂੰ ਤੇ ਫੇਸਬੁੱਕ ਪੇਜ ਨੂੰ ਸਬਸਕ੍ਰਾਈਬ ਕਰਕੇ ਫੋਲੋ ਕਰਕੇ ਘੰਟੀ ਦਾ ਬਟਨ ਦਬਾ ਲਿਓ, ਤਾਂ ਕਿ ਜਿਹੜੀ ਵੀਡੀਓ ਪਾਈ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਬਾਕੀ ਕਰਦੇ ਹਾਂ ਬਾਈ ਨਾਲ ਆਪਾਂ ਗੱਲਬਾਤ।
ਹਾਂ ਬਾਈ ਲੱਖੇ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਰਮਨ, ਕੀ ਹਾਲ ਆ?
ਠੀਕ ਹੋ ਬਾਈ?
ਹਾਂਜੀ, ਤੂੰ ਦੱਸੋ ਕਿਵੇਂ?
ਵਧੀਆ ਬਾਈ, ਹੋਰ ਘਰ ਪਰਿਵਾਰ ਠੀਕ ਹੈ ਬਾਈ?
ਅੱਛਾ, ਜਮਾ ਜਮਾ ਚੜ੍ਹਦੀ ਕਲਾ ਜੀ।
ਚਲੋ ਸ਼ੁਕਰ ਹੈ ਬਾਈ।
ਤੇ ਐਡਰੈਸ ਬੋਲ ਦੀ ਆਪਣਾ।
ਐਡਰੈਸ ਬਾਈ ਪਿੰਡ ਆਪਣਾ ਹਰੀਗੜ੍ਹ, ਤਹਿਸੀਲ ਧਨੌਲਾ ਤੇ ਜ਼ਿਲ੍ਹਾ ਆਪਣਾ ਬਰਨਾਲਾ, ਤੇ ਕੰਟੈਕਟ ਨੰਬਰ ਆਪਣਾ ਅਠਾਸੀ ਤਿੰਨ ਛਿਹੱਤਰ ਤੇ ਅਠਾਹਠ ਜ਼ੀਰੋ ਛਿਆਲੀ। ਧਨੌਲੇ ਤੋਂ ਆਪਾਂ ਨੂੰ ਤਕਰੀਬਨ ਪੰਜ ਕਿਲੋਮੀਟਰ ਪੈ ਜਾਂਦਾ ਹੈਗਾ ਤੇ ਬੜਬੜ ਤੋਂ ਆਪਾਂ ਨੂੰ ਤਿੰਨ ਕਿਲੋਮੀਟਰ ਪੈ ਜਾਂਦਾ।
ਬਾ ਹਾਂ ਠੀਕ ਹੈ, ਠੀਕ ਹੈ ਜੀ,
ਜ਼ਿਆਦਾਤਰ ਅਸੀਂ ਆਪਣੇ ਆ ਨਹਿਰ ਵਾਲੇ ਹਰੀਗੜ੍ਹ ਨਾਲ ਜਾਣੇ ਜਾਂਦੇ ਹੈਗੇ।
ਠੀਕ ਆ, ਠੀਕ ਹੈ ਜੀ।
ਹਾਂਜੀ ਬਾਈ ਜੀ।
ਤੇ ਪਹਿਲੇ ਨੰਬਰ ਤੇ ਕੱਟੀ ਆ ਗਈ ਰਮਨ, ਕਿੰਨੀ ਉਮਰ ਦੀ ਹੋ ਲਗਭਗ?
ਹਾਂਜੀ, ਇਹਦੀ ਉਮਰ ਤਕਰੀਬਨ ਡੇਢ ਕੁ ਸਾਲ ਦੇ ਲਗਭਗ ਹੋਊਗੀ ਬਾਈ।
ਠੀਕ ਹੈ, ਡੇਢ ਸਾਲ ਦੀ ਉਮਰ ਆ।
ਹਾਂਜੀ
ਤੇ ਲੈ ਪਹਿਲਾਂ ਮੂੰਹ ਜਿਹਾ ਦਿਖਾ ਦੀ ਲੈ ਕੱਟੀ ਦਾ, ਸਿੰਘ ਸੁੰਗ ਚੈੱਕ ਕਰ ਲੈ, ਬਿਲਕੁਲ ਨਾਲ ਦੇ ਮੋੜ ਦੀ ਨੇ ਕਰਮ ਵਾਲੀ, ਸੋਹਣਾ ਸਿੰਘ ਲੱਗਿਆ ਵਾ ਨਾ।
ਹਾਂਜੀ ਹਾਂਜੀ
ਤੇ ਬਾਕੀ ਬਰੀਕ ਪਤਲੀ ਚਮੜੀ ਚ ਆ ਗਈ, ਤੇ ਥਣ ਸਾਰਾ ਘੰਟੇ ਚਾਚਾ ਹੀ ਆ ਰਮਨ।
ਹਾਂਜੀ ਹਾਂ, ਥਣ ਚਾਰ ਚਾਰ ਨੇ ਬਾਈ ਲੱਖੇ।
ਲਾ ਕੱਟੀ ਦੇਖੋ, ਜਿਵੇਂ ਪਹਿਲੇ ਨੰਬਰ ਤੇ ਝੋਲੀ ਬੜੀ ਚੰਗੀ ਕਰਮ ਵਾਲੀ ਲੱਗੀ ਵੀ, ਚਾਰ ਥਣ ਲੈ ਸੋਹਣੇ ਗੈਪ ਚ ਲੱਗੇ, ਠੀਕ ਹੈ।
ਹਾਂਜੀ
ਤੇ ਇੱਥੋਂ ਬੈਕ ਸਾਈਡ ਤੋਂ ਬਾਂਤਰ ਚੈੱਕ ਕਰ ਲਓ। ਲੈ ਤੋਰ ਦੇ ਬਾਈ ਰਮਨ। ਡੇਢ ਸਾਲ ਦੀ ਉਮਰ ਹਿਸਾਬ ਨਾਲ ਕੱਦ ਕਾਠ ਸੋਹਣਾ ਗਾ, ਤੇ ਬਾਕੀ ਸਿੰਗਾਂ ਦੀ ਬਾਂਤਰ ਬੜੀ ਸੋਹਣੀ ਆ, ਠੀਕ ਹੈ।
ਹਾਂਜੀ ਬਾਈ।
ਤੇ ਜਿਵੇਂ ਮੰਨ ਲਓ ਵੀ ਛੇ ਮਹੀਨਿਆਂ ਨੂੰ ਵਧੀਆ ਫਿਰੂ ਪਾ ਕੇ ਰਾਜੀ ਹੋਊਗੀ ਤੇ ਰੰਗ ਬੰਨੇ ਦਾ ਕਰਮ ਦਾ ਹੋਰ ਹੀ ਹੋ ਜਾਣਾਗਾ।
ਆਇਆ
ਥੋੜਾ ਰੱਸਿਆਂ ਤਲਿਆਰ ਦਾ ਭਲਾ ਕਰ ਦਿੰਦਾ ਨਾ।
ਇਹ ਹਲਕਤ ਕਰਦੇ ਆ ਤਲਿਆਰੇ ਦੀ ਥੋੜੀ ਜਿਹੀ। ਹਾਂ,
ਹੂੰ, ਚਲ ਕੋਈ ਗੱਲ ਨਹੀਂ, ਤੋਰ ਦੇ ਇੱਧਰ ਮੋੜ ਦੇ। ਲਓ ਜੀ, ਇੱਥੋਂ ਮਾਰ ਲਓ ਨਿਗਾਹ। ਬਸ ਤੋਰਨ ਦਾ ਮਕਸਦ ਤੁਹਾਨੂੰ ਪਤਾ ਇੰਨਾ ਕਿ ਵੀ ਕੋਈ ਲੰਗ ਲੁੰਗ ਜੇ ਪਤਾ ਲੱਗ ਜਾਂਦਾ ਚਾਲ ਚੂਲ ਦਾ ਵੀ ਕਿੰਨੀ ਕਹੇ ਜਾਏਗੀ। ਤੇ ਇਹ ਸੀ ਕੱਟੀ ਪਹਿਲੇ ਨੰਬਰ ਤੇ ਡੇਢ ਸਾਲ ਦੀ। ਦੋ ਨੰਬਰ ਤੇ ਕੱਟੀ ਆ ਗਈ ਰਮਨ, ਇਹ ਕਿੰਨੀ ਉਮਰ ਦੀ ਆ?
ਇਹ ਲੱਖੇ ਬਾਈ ਤੁਸੀਂ ਐ ਮੰਨ ਲਓ ਚਾਰੇ ਕੱਟੀਆਂ ਸਾਲ ਸਾਲ ਦੀਆਂ ਮੰਨ ਲਓ ਤੁਸੀਂ ਲਗਭਗ ਬਸ।
ਬਸ ਉਹੀ ਜਿਵੇਂ ਜਿਵੇਂ ਆਹ ਸਵਾ ਸਵਾ ਸਾਲ ਦੇ ਹੋਣਗੀਆਂ, ਆਹ ਸਾਲ ਸਾਲ ਦੇ ਹੋਣੇ, ਉਹ ਸਾਲ ਸਾਲ ਦੇ ਹੋਣੇ, ਆਹ ਸਵਾ ਸਵਾ ਸਾਲ ਦੇ ਹੋਣੇ ਦੋਨੇ, ਠੀਕ ਹੈ।
ਹਾਂ ਬਸ ਐ ਲਓ ਕੋਈ ਮਹੀਨਾ ਵੱਧ ਲਾ ਲਓ, ਕੋਈ ਘੱਟ ਲਾ ਲਓ ਬਸ। ਹਾਂਜੀ ਹਾਂਜੀ ਬਾਈ।
ਦੋ ਨੰਬਰ ਕੱਟੀ ਲਗਭਗ ਸਵਾ ਕੁ ਸਾਲ ਦੀ ਆ ਗਈ। ਲੈ ਪਹਿਲਾਂ ਤੁਹਾਨੂੰ ਥਣ ਦਿਖਾ ਦੀ ਕੱਟੀ ਦੀ। ਲੈ ਝੋਲੀਆਂ ਬਹੁਤ ਸਾਫ ਆ ਨਾ ਸਾਰੀਆਂ ਕੱਟੀਆਂ।
ਹਾਂਜੀ ਬਾਈ।
ਲੈ ਸਿੰਗ ਦੇਖ ਲਓ ਨਾਲ ਦੀ ਨਾਲ ਜਿਹੜੀ ਇੱਥੋਂ ਮੋੜ ਦੀ ਆਉਂਦੀ ਆ, ਆਹ ਚੀਜ਼ ਦੇਖ ਸਕਦੇ ਹੋ, ਠੀਕ ਆ। ਪਤਲਾ ਸਿੰਗ ਹੈਗਾ, ਠੀਕ ਹੈ। ਤੋਰ ਦੇ ਲੈ, ਤੇ ਮੁੱਲ ਬਿਲਕੁਲ ਵਾਜਬ ਜਿਹੇ ਹੋਣਗੇ। ਬਾਕੀ ਸਾਰੇ ਤੁਸੀਂ ਮਾਰਕੀਟ ਵਿੱਚ ਜਿਵੇਂ ਘੁੰਮ ਕੇ ਆਇਓ ਚਾਹੇ, ਤੁਹਾਨੂੰ ਪਤਾ ਲੱਗ ਜੂ ਵੀ ਰੇਟਾਂ ਦਾ ਕਿੰਨਾ ਕੁ ਫਰਕ ਹੈ ਇਹਦਾ। ਠੀਕ ਹੈ ਰਮਨ, ਲਿਆ।
ਆਜੋ ਜੀ।
ਲਓ ਭਾਈ ਦੇਖ ਲਓ, ਤਕਰੀਬਨ ਸਾਰਾ ਕਰ ਤੁਸੀਂ ਕੋਲੇ ਆ ਕੇ ਦੇਖੋ ਨਾ, ਮੰਨ ਕੇ ਪਿੰਡ ਦੇ ਜਿੱਥੇ ਮਰਜ਼ੀ ਚੁੰਡੀ ਭਰ ਲਿਓ, ਬਰੀਕ ਚਮੜੀ ਪਤਲੇ ਪਿੰਡ ਚ ਆਉਣਗੀਆਂ ਸਾਰਾ ਕੱਟੀਆਂ ਹਨਾ।
ਹਾਂ ਬਾਈ ਲੱਖੇ ਜਮਾ ਬਾਈ ਹਜੇ ਬੱਚਾ ਹੀ ਹੈ, ਹਜੇ ਦੇਖੋ ਉਹਦੀ ਲੂੰ ਦੇਖੋ।
ਲਾ ਦੇ ਲੈ ਜਿਵੇਂ ਲੈ ਲੈ ਜਿਵੇਂ ਆਪਾਂ ਨਾਰਮਲੀ ਚੁੰਡੀ ਭਰੀ ਆ ਨਾਲੇ ਹਨਾ।
ਹਾਂ ਲੈ ਐਂ ਭਰੀ ਜਾਂਦੀ ਹੈ।
ਹਾਂ, ਜਿੱਥੇ ਵੀ ਭਰ ਲਾ ਕੋਈ।
ਹਾਂਜੀ ਹਾਂਜੀ
ਹਾਂ, ਤੇ ਹੁਣ ਆ ਗਈ ਆਪਣੇ ਕੋਲ ਕੱਟੀ ਤਿੰਨ ਨੰਬਰ ਹਨਾ, ਠੀਕ ਹੈ।
ਹਾਂਜੀ ਬਾਈ।
ਤੇ ਇੱਥੋਂ ਤੁਹਾਨੂੰ ਪਹਿਲਾਂ ਝੋਲੀ ਦਿਖਾ ਦੀ ਕੱਟੀ। ਲੈ ਸਵਾ ਸਾਲ ਦੀ ਉਮਰ ਇਹਦੀ ਆ ਗਈ, ਤੇ ਪੂਛ ਇਹਦੀ ਊਂ ਐਡੀ ਕਾ ਕਿਵੇਂ ਆ?
ਹਾਂ ਉਹ ਐਡੀ ਕੀ ਹੈ ਲੱਖੇ ਬਾਈ, ਉਹ ਸ਼ਾਹ ਕਾਲੀ ਆ ਦੇਖੋ ਜਮਾ, ਕੋਈ ਛੋਟੀ ਨਹੀਂ ਹੈਗੀ ਇਹ, ਨਾ ਕੋਈ ਟੁੱਟੀ ਆ, ਊਂ ਕੋਈ ਕੁਦਰਤੀ ਤੌਰ ਤੇ ਹੈ ਨਾ।
ਹਾਂ ਹਾਂ ਹਾਂ, ਕੁਦਰਤ ਤਾਂ ਛੋਟੀ ਹੈਗੀ।
ਹਾਂ
ਠੀਕ ਆ, ਠੀਕ ਆ।
ਤੇ ਇਹ ਵੀ ਸਵਾ ਸਾਲ ਦੀ ਆ ਗਈ। ਤੇ ਮੰਨ ਕੇ ਚੱਲ ਸਿੰਗ ਸੁੰਗ ਇਹਦੇ ਬੜੇ ਸੋਹਣੇ ਨਾ।
ਹਾਂ ਬਾਈ, ਬਹੁਤ ਸੋਹਣੇ ਹੈਗੇ, ਦੇਖੋ।
ਕਰੀਏ ਮੁਝੇ ਲੈ ਮੂੰਹ ਦੇਖ ਯਾਰ, ਕੱਟੀ ਜਿਵੇਂ ਨਿੱਕੀ ਜਿਹੀ ਹੈਗੀ, ਸਿੰਗ ਜਮਾ ਨਾਲ ਦੀ ਨਾਲ ਇੱਥੇ ਹੀ ਮੋੜ ਗਈ ਕਰਮ ਵਾਲੀ। ਸਹੀ ਆ। ਤੋਰ ਦੇ ਲੈ ਕਰਾਂ। ਤਿੰਨ ਨੰਬਰ ਕੱਟੀ ਤੁਹਾਨੂੰ ਦਿਖਾ ਰਿਹਾ, ਦੋ ਤੇ ਤਿੰਨ ਜਾਂ ਡਿੱਟੋ ਕਾਪੀ ਵਾਲਾ ਕੰਮ ਹੀ ਆ ਗਿਆ, ਸੇਮ ਉਮਰ ਆ ਗਈ, ਸੇਮ ਹੀ ਕੱਦ ਕਾਠ ਆ ਗਿਆ ਤੇ ਸੋਨਾ ਦੋਨੇ ਇੱਕੋ ਜਿਹੀਆਂ ਆ ਗਈਆਂ। ਠੀਕ ਆ। ਤੇ ਉਦੋਂ ਬਾਅਦ ਤੁਹਾਨੂੰ ਦਿਖਾਵਾਂਗੇ ਆਪਾਂ ਕੱਟੀ ਚਾਰ ਨੰਬਰ ਤੇ ਪੰਜ ਨੰਬਰ। ਇਹ ਜਾਨੀ ਆਸ ਮਹੀਨੇ ਮਹੀਨੇ ਦਾ ਫਰਕ, ਜਿਵੇਂ ਆਹ ਤੇਰਾਂ ਚੌਦਾਂ ਮਹੀਨੇ ਹੋ ਸਕਦੀ ਆ, ਸਾਲ ਦੀ ਹੋ ਸਕਦੀ ਹੈ ਨਾ।
ਹਾਂਜੀ ਬਾਈ।
ਠੀਕ, ਇਹ ਮਤਲਬ ਸਾਰੀ ਜੈਡ ਬਲੈਕ ਵਾਲਾ ਕੰਮ ਹੀ ਆ ਗਿਆ ਨਾ, ਬਸ ਦੋ ਡੇਢ ਡੇਢ ਕੁ ਇੰਚ ਮਸਾਂ ਹੀ ਆ, ਮਸਾਂ ਹੀ ਅੱਧੀ ਇੰਚ ਮਸਾਂ ਹੀ ਆ।
ਹਾਂ ਬਾਈ, ਇਹ ਬਸ ਜਿੰਨੀ ਕੁ ਆਪਣੀ, ਹਾਂ ਮਸਾਂ ਹੀ। ਹਾਂਜੀ।
ਆ ਦੇਖ ਸਕਦੇ ਇੱਥੋਂ। ਤੇ ਲੈ ਝੋਲੀ ਦਿਖਾ ਦਈਏ ਆਪਾਂ। ਲੈ ਇੱਕ ਦੇ ਸਾਰਾ ਕੱਟਾ ਥਾਂ ਤੁਹਾਨੂੰ ਬਹੁਤ ਸਾਫ ਨਾ।
ਹਾਂ ਬਾਈ,
ਲੈ ਇਹਦੇ ਨਾਲ ਨਾਲ ਦਿਖਾਈ ਦਿੰਦਾ ਤੁਹਾਨੂੰ ਹੁਣੀ।
ਇਹਦੇ ਵੀ ਦਿਖਾ ਦਿਓ ਬਾਈ।
ਲੈ ਇੱਥੋਂ ਦੇਖੋ ਕੱਟੀ ਥਾਣ ਯਾਰ। ਹੂੰ, ਦੇ ਕੱਟੀ ਵੀ ਜੈਡ ਬਲੈਕ ਆ ਗਈ ਸਾਰੀ।
ਠੀਕ ਹੈ ਜੀ, ਜਮਾ ਜੈਡ ਬਲੈਕ ਹੈ ਜੀ ਇਹ।
ਹੂੰ, ਲੈ ਚਾਰ ਨੰਬਰ ਕੱਟੀ ਤੋਰ ਦੇ, ਲਗਭਗ ਤੇਰਾਂ ਚੌਦਾਂ ਕੁ ਮਹੀਨੇ ਦੇ ਹੋਊ ਨਾ ਇਹ ਕੱਟੀ।
ਆ ਜਾਓ ਜੀ। ਹਾਂਜੀ ਹਾਂਜੀ, ਆ ਜਾਓ ਜੀ।
ਤੇ ਬਾਕੀ ਪੁੱਠੇ ਪਾਟੇ ਸਾਰਾ ਕੱਟਣ ਦਾ ਚੌੜਿਆ ਵਧੀਆ, ਇਸ ਤਰ੍ਹਾਂ ਕੋਈ ਗੱਲ ਨਹੀਂ ਗੀ।
ਲੈ ਕੇ ਇਹਦੀ ਹੈੱਡ ਦੇਖੋ ਕਿੰਨਾ ਚੌੜਾ ਗਾ।
ਹੂੰ, ਸਿਰ ਦੀ ਚੜਾਈ ਦੇਖ ਸਕਦੇ ਹੋਗੇ
ਹਾਂਜੀ ਹਾਂ, ਦੇਖੋ ਪੂਰੀ ਗਿੱਠ ਪੈਂਦੀ ਹੈ ਇਹਦੇ, ਪੂਰੇ ਗਿੱਠ ਤੋਂ ਵੀ ਜ਼ਿਆਦਾ ਪੈਂਦੀ ਹੈ।
ਜਮਾਂ। ਬਾਕੀ ਸਿੰਘ ਵੀ ਨਾਲ ਦੇ ਮੋੜਨੇ ਸਟਾਰਟ ਕਰ ਦੇਣਾ।
ਹਾਂਜੀ ਹਾਂ, ਬਹੁਤ ਸੋਹਣੀ ਮੈਂਹ ਦੀ ਬੱਚੀ ਹੈ ਜੀ, ਕੋਈ ਐ ਨਹੀਂ ਹੈਗਾ ਇਹ।
ਠੀਕ ਹੈ, ਠੀਕ ਆ।
ਆਜੋ ਜੀ।
ਲਓ ਜੀ, ਚਾਰ ਨੰਬਰ ਕੱਟੀ ਚੈੱਕ ਕਰ ਸਕਦੇ ਹੋਗੇ। ਹਰੀਗੜ੍ਹ ਨਹਿਰ ਵਾਲਾ ਵੱਜਦਾ ਗਾ ਧਨੌਲੇ ਤੇ ਬਡਬਰ ਦੇ ਨੇੜੇ, ਇੱਥੋਂ ਵੀਡੀਓ ਬਣਾ ਰਿਹਾ। ਤੇ ਸੰਪਰਕ ਨੰਬਰ ਬਾਈ ਦਾ ਧੁਰ ਤੋਂ ਧੁਰ ਸਕਰੀਨ ਤੇ ਚੱਲਦਾ। ਤੇ ਜੇ ਕਿਸੇ ਵੀਰ ਨੇ ਸਾਰਾ ਇਕੱਠਾ ਇਕੱਠਾ ਖਰੀਦਣਾ ਤਾਂ ਬਾਈ ਤੁਹਾਡਾ ਉਹੋ ਜਿਹਾ ਮਾਣ ਤਾਣ ਕਰ ਦੂਗਾ, ਜੇ ਕੱਲੀ ਕੱਲੀ ਖਰੀਦਣੀ ਆ ਤਾਂ ਤੁਹਾਡਾ ਬਾਈ ਉਹੋ ਜਿਹਾ ਮਾਣ ਤਾਣ ਕਰ ਦੂ। ਠੀਕ ਆ। ਤੇ ਹੁਣ ਤੁਹਾਨੂੰ ਦਿਖਾਉਣਾ ਆਪਾਂ ਕੱਟੀ ਪੰਜ ਨੰਬਰ, ਥਣ ਤੁਹਾਨੂੰ ਦਿਖਾ ਤੇ ਸਾਲ ਦੀ ਕੱਟੀ ਆ, ਤੇ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਿਓ। ਲਓ ਜੀ, ਕਰੋ ਚੈੱਕ ਕਰਾਂ। ਸਿਰ ਸੁ ਪਏ ਉਹ ਕੱਟੀ ਨਾਲ ਦੀ ਹੈ ਨਾ, ਚਾਰ ਨੰਬਰ ਨਾਲ ਦੀ।
ਹਾਂ ਬਾਈ, ਜਮਾ ਸੇਮ ਹੀ ਹੈ।
ਠੀਕ ਆ, ਲਿਆ ਵੀ। ਲਓ ਜੀ, ਮਾਰਿਓ ਯਾਰ ਨਿਗਾਹ, ਪੂਰੀ ਗੋਲ ਮਟੋਲ ਆ ਗਈ ਨਾ ਪੂਰੀ।
ਹਾਂਜੀ
ਹੂੰ, ਠੀਕ ਹੈ। ਬਾਕੀ ਚਾਲ ਚੂਲ ਪੂਰੀ ਖੁੱਲੀ ਐ, ਨਹੀਂ ਡਰ ਕੇ ਤੁਰਨ ਵਾਲੀ, ਪੂਰੀ ਫਾਕੇ ਵਾਢੀ ਆ ਗਈ। ਤੇ ਪੰਜ ਤੁਹਾਨੂੰ ਕੱਟਾ ਦਿਖਾ ਦਿਆਂ ਆਪਾਂ। ਲੈ ਤੇ ਮੁੱਲ ਵਾੜੀ ਫਿਰ ਰਮਣ ਇਹਨਾਂ ਦਾ ਹੁਣ ਆਪਾਂ ਕਰ ਦਈਏ।
ਬਾਈ ਲੱਖੇ, ਮੁੱਲ ਇਹ ਕੱਟੀਆਂ ਆਪਾਂ ਦੇ ਦਾਂਗੇ ਉੱਨੀ ਉੱਨੀ ਹਜ਼ਾਰ ਦੇ ਹਿਸਾਬ ਨੂੰ, ਚਾਰੇ ਕੱਟੀਆਂ।
ਠੀਕ ਹੈ, ਹਾਂ,
ਹਾਂਜੀ, ਜੇ ਕੋਈ ਦੜਾ ਲਊ ਤਾਂ ਆਪਾਂ ਅਠਾਰਾਂ ਹਜ਼ਾਰ ਨੂੰ ਵੀ ਦੇ ਦਾਂਗੇ।
ਜੇ ਚਾਰੇ ਇਕੱਠਾ ਲੈਣਾ ਤਾਂ ਅਠਾਰਾਂ।
ਹਾਂਜੀ, ਤਾਂ ਆਪਾਂ ਅਠਾਰਾਂ ਹਜ਼ਾਰ ਨੂੰ ਦੇ ਦਾਂਗੇ। ਠੀਕ ਹੈ ਜੀ।
ਠੀਕ ਆ।
ਉਹ ਕੱਲੀ ਕੱਟੀ ਹੈ ਜੀ, ਉਹ ਆਪਾਂ ਸਤਾਈ ਹਜ਼ਾਰ ਦੀ ਦੇ ਦਾਂਗੇ ਜੀ।
ਅੱਛਾ, ਉਹ ਉਹ ਸਤਾਈ ਹਜ਼ਾਰ ਦੀ।
ਹਾਂਜੀ, ਖੀਰੀ ਕੱਟੀ ਹੈ ਜੀ, ਕੋਈ ਸਾ ਬਾਕੀ ਸਾਰੇ ਜ਼ਿੰਮੇਵਾਰੀ ਹੈ, ਕੋਈ ਫੂਡ ਸਾਂਗ ਕੋਈ ਉਹਦੀ ਆਪਣੀ ਸਾਰੀ ਜ਼ਿੰਮੇਵਾਰੀ ਹੋਊਗੀ।
ਹਾਂ ਠੀਕ ਹੈ, ਡੇਢ ਸਾਲ ਵਾਲੀ ਕੱਟੀ ਮੈਂ ਸਤਾਈ ਹਜ਼ਾਰ ਦੀ, ਮਾਨਤਾਂ ਤਾਂ ਹੋ ਜੂ ਵਿੱਚੋਂ।
ਹਾਂਜੀ, ਹੋ ਜਾਊਗਾ ਜੀ, ਕੋਈ ਗੱਲ ਨਹੀਂ।
ਠੀਕ ਆ। ਤੇ ਆਹ ਚਾਰੇ ਇਕੱਠੀਆਂ ਅਠਾਰਾਂ ਹਜ਼ਾਰ ਨੂੰ।
ਹਾਂਜੀ ਜੀ, ਆਪਾਂ ਚਾਰੇ ਲਊ ਅਠਾਰਾਂ ਹਜ਼ਾਰ ਦੇ ਹਿਸਾਬ ਨੂੰ ਦੇ ਦਾਂਗੇ ਜੀ ਆਪਾਂ।
ਠੀਕ ਆ, ਠੀਕ ਆ ਜੀ।
ਹਾਂਜੀ, ਕੱਲੀ ਕੋਈ ਲਊਗਾ ਆਪਾਂ ਉੱਨੀ ਹਜ਼ਾਰ ਦੀ ਦੇ ਦਾਂਗੇ ਜੀ।
ਤੇ ਕੱਲੀ ਕੱਲੀ ਉੱਨੀ ਹਜ਼ਾਰ ਨੂੰ। ਠੀਕ ਆ, ਠੀਕ ਆ।
ਹਾਂਜੀ,
ਲੈ ਕਰ ਲਿਓ ਕਰਾ ਬਾਈ ਨਾਲ ਸੰਪਰਕ, ਜਾਇਜ਼ ਹੀ ਰੇਟ ਆ ਵੀਡੀਓ ਦੇ ਵਿੱਚ ਕੀਤੇ ਆ। ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ ਵੀ ਮੁੱਲ ਬਾਹਲੇ ਆ ਕਿ ਜਾਇਜ਼ ਆ। ਠੀਕ ਆ, ਮੈਨੂੰ ਤਾਂ ਖੈਰ ਜਾਇਜ਼ ਹੀ ਲੱਗਦਾ ਕਿ, ਤੇ ਬਾਕੀ ਤੁਸੀਂ ਦੇਖਿਓ ਬਾਈ।
ਉਹ ਖੀਰੀ ਕੱਟਿਆ, ਕਈ ਵਾਰ ਬਾਈ ਕਹਿੰਦਾ ਕੋਈ ਦੋਂਦੀ ਹੈ, ਖੀਰੀ ਕੱਟਿਆ ਬਿਲਕੁਲ ਜਮਾ।
ਹਾਂ, ਉਹ ਤਾਂ ਦੱਸੀ ਮੂੰਹ ਦੱਸਿਆ ਸੀ, ਦੱਸਿਆ ਹੈਗਾ
ਹਾਂਜੀ ਹਾਂ, ਨਹੀਂ ਵਿੱਚ ਕਈ ਵਾਰ ਅਗਲਾ ਕਹਿੰਦਾ ਪਤਾ ਨਹੀਂ ਸਿੰਗ ਮੁੜ ਗਿਆ ਜੀ, ਐਂ ਦੋਂਦੀ ਹੋ ਗਈ ਜੀ, ਹਨਾ।
ਵੀ ਹਾਂ ਹਾਂ ਨਾ, ਸਹੀ ਆ, ਸਹੀ ਆ, ਸਹੀ ਆ।
ਇਸ ਚੀਜ਼ ਦੀ ਆਪਣੀ ਗਾਰੰਟੀ ਹੋਊਗੀ। ਚਾਰ ਚਾਰ ਥਣ ਨੇ ਜੀ ਸਾਰਿਆਂ ਕੱਟਿਆਂ ਦੇ।
ਠੀਕ ਆ ਵੀਰੇ, ਓਕੇ ਜੀ, ਧੰਨਵਾਦ ਜੀ।
ਹਾਂਜੀ, ਧੰਨਵਾਦ ਜੀ।